ਐਵੇਂ ਮੇਰਾ ਖਸਮ ਪੰਗੇ ਲੈਂਦਾ ਰਹਿੰਦਾ ਫਿਰਦਾ, ਰਿਸ਼ਤਾ ਕਰਨਾ ਰਿਸ਼ਤਾ ਕਰਨਾ, ਅਕਲ ਨਹੀਂ ਮੌਤ।
ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ। ਕੌਣ ਜੀ? ਮੈਂ ਪਛਾਣਿਆ ਨਹੀਂ ਤੁਹਾਨੂੰ।
ਬਾਈ ਕਿੱਥੇ ਆ ਜੀ?
ਬਾਈ ਤਾਂ ਸ਼ਹਿਰ ਗਏ, ਕੋਈ ਕੰਮ ਸੀ ਉਹਨਾਂ ਨੂੰ, ਉੱਥੇ ਗਏ ਹੋਏ ਆ।
ਠੀਕ ਹੈ ਜੀ, ਮਿਲਣਾ ਸੀ ਬਾਈ ਨੂੰ ਮਾੜਾ ਜਿਹਾ।
ਕਿਵੇਂ?
ਕੰਮ ਸੀਗਾ ਜੀ। ਉਹਨਾਂ ਨੂੰ ਆਵਾਜ਼ ਦੇ ਲਾ ਪਾਣੀ।
ਕੀ ਕੰਮ ਸੀ ਬੱਬੂ?
ਕੰਮ ਸੀਗਾ ਜੀ।
ਹਾਂਜੀ।
ਆ ਪਾਣੀ ਲੈ ਕੇ ਆਈ, ਕੋਈ ਆਇਆ ਗੈਸਟ।
ਹਾਂਜੀ।
ਹੋਰ ਭੈਣ ਜੀ ਠੀਕ ਠਾਕ ਆ ਘਰੇ ਪਰਿਵਾਰ ਸਾਰਾ?
ਵਧੀਆ ਬਾਈ ਵਧੀਆ। ਮੈਂ ਪਛਾਣਿਆ ਨਹੀਂ ਤੁਹਾਨੂੰ ਤੁਸੀਂ।
ਚਲੋ, ਬਾਈ ਨਾਲ ਕੋਈ ਗੱਲਬਾਤ ਕਰਨੀ ਸੀਗੀ ਜੀ।
ਅੱਛਾ
ਹਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਸ਼ੇਰਾ?
ਠੀਕ ਹੈ, ਠੀਕ ਹੈ ਜੀ, ਤੁਸੀਂ ਦੱਸੋ, ਹੋਰ ਠੀਕ ਹੈ ਜੀ?
ਚਲੋ ਵਧੀਆ ਵਧੀਆ ਵਧੀਆ। ਹਾਂ ਜੀ ਹਾਂ ਵਧੀਆ।
ਹਾਂ, ਚੱਲ ਤੂੰ ਬੱਬੂ ਕੋਈ ਕੰਮ ਕਾਰ ਕਰ ਲੈ, ਮੈਂ ਕਰਦੀ ਇਹਦੇ ਨਾਲ ਗੱਲ। ਕਿਵੇਂ ਆਏ?
ਠੀਕ ਹੈ ਭਰਜਾਈ।
ਹਾਂ ਦੱਸੋ ਤਾਂ ਸਹੀ, ਕਿਵੇਂ ਆਏ ਹੋ ਤੁਸੀਂ? ਕੀ ਬਾਈ ਨਾਲ ਗੱਲ ਕਰਨੀ ਆ?
ਇਹ ਜਿਹੜਾ ਤੁਹਾਡੇ ਮੁੰਡਾ ਜਿਹੜਾ ਪਾਣੀ ਫੜਾ ਕੇ ਗਿਆ ਇਹੀ ਕੁਆਰਾ?
ਹਾਂਜੀ, ਇਹ ਮੇਰਾ ਦਿਓਰ ਆ ਛੋਟਾ।
ਠੀਕ ਹੈ ਜੀ, ਇਹਦੇ ਰਿਸ਼ਤੇ ਬਾਰੇ ਗੱਲ ਕਰਨੀ ਸੀਗੀ।
ਤੁਹਾਨੂੰ ਕਿਹਨੇ ਕਹਿਤਾ ਰਿਸ਼ਤੇ ਦਾ?
ਬਾਈ ਨੇ ਗੱਲ ਹੋਈ ਹੈ ਬਾਈ ਨਾਲ ਮੇਰੀ। ਬਾਈ ਨੇ ਮੈਨੂੰ ਕਿਹਾ ਸੀਗਾ ਵੀ ਆਪਣੇ ਛੋਟਾ ਭਰਾ ਮੇਰਾ ਵੀ ਉਹਨੂੰ ਰਿਸ਼ਤਾ ਕਰਾ, ਮੈਂ ਰਿਸ਼ਤੇ ਰੁਸ਼ਤੇ ਕਰਾਉਣਾ ਜੀ।
ਤੁਸੀਂ ਕਿਉਂ ਕਿਸੇ ਗਰੀਬ ਦੀ ਕੁੜੀ ਡੋਬਣੀ ਆ? ਇਹ ਤਾਂ ਪੂਰਾ ਨਸ਼ਈ ਆ, ਇੰਨੀਆਂ ਗੋਲੀਆਂ ਖਾਂਦਾ, ਅਫੀਮ ਖਾਂਦਾ, ਬਹੁਤ ਨਸ਼ੇ ਕਰਦਾ ਇਹ।
ਅੱਛਾ ਜੀ।
ਹਾਂ, ਤਾਂ ਹੀ ਤਾਂ ਇਹਨੂੰ ਘਰੇ ਰੱਖੀਦਾ ਬੰਨ ਕੇ।
ਤੇ ਬਾਈ ਦਾ ਕਹਿੰਦਾ ਸਾਡਾ ਮੁੰਡਾ ਸਾਊ ਬਹੁਤ ਆ।
ਬਾਈ ਨੂੰ ਸਵਾਹ ਦਾ ਪਤਾ?
ਹੂੰ?
ਘਰੇ ਸਾਰੀ ਦਿਹਾੜੀ ਮੈਂ ਰਹਿੰਦੀ, ਉਹਨੂੰ ਕੀ ਪਤਾ? ਤਾਂ ਸਾਰੀ ਦਿਹਾੜੀ ਖੇਤ 'ਚ ਵੜਿਆ ਰਹਿੰਦਾ। ਹੁੰਦਾ ਨਹੀਂ ਅਸੀਂ ਕਿਤੇ ਰਿਸ਼ਤਾ ਰੁਸ਼ਤਾ ਕਰਨਾ, ਤੇ ਨਾ ਹੀ ਕੋਈ ਗੱਲ ਕਰਿਓ।
ਠੀਕ ਠੀਕ ਹੈ ਜੀ,
ਸਾਫ਼ ਜਵਾਬ ਦੇ ਦਿਓ ਉਹਨੂੰ,
ਠੀਕ ਹੈ ਜੀ,
ਮੇਰਾ ਨਾਂ ਨਾ ਲਿਓ, ਫਿਰ ਉਹ ਮੇਰੇ ਕੰਜਰ ਗੱਲ ਪਾਊਗਾ। ਪਰ ਮੈਂ ਤੁਹਾਨੂੰ ਸੱਚੀ ਗੱਲ ਦੱਸਦੀ ਆ, ਇਹ ਤਾਂ ਨਸ਼ੇ ਪੱਤੇ ਬਹੁਤ ਕਰਦਾ।
ਠੀਕ ਹੈ ਜੀ। ਅੱਛਾ
ਹੋਰ ਇਧਰੋਂ ਚੀਜ਼ ਚੱਕ, ਉਧਰੋਂ ਚੱਕ ਚੱਕ ਕੇ ਲੈ ਜਾਂਦਾ ਵਾ। ਅੱਜ ਕੱਲ੍ਹ ਤੈਨੂੰ ਪਤਾ ਹੀ ਹੈ ਕਿੰਨੇ ਨਸ਼ੇ ਚੱਲਦੇ, ਚਿੱਟਾ ਚਿੱਟਾ ਲਾਉਂਦੇ, ਗੋਲੀਆਂ ਗੱਪੇ ਖਾਂਦੇ ਆ।
ਹਾਂ ਲੱਗਦਾ ਲੱਗਿਆ ਤਾਂ ਮੈਨੂੰ ਵੀ ਐਂ ਵੀ ਮੁੰਡਾ ਨਸ਼ਾ ਕਰਦਾ ਹੋਊਗਾ।
ਕਾਹਦੋਂ ਬਗਾਨੀ ਧੀ ਡੋਬਣੀ ਆ? ਕਰਾਉਣ ਨੂੰ ਮੈਂ ਨਹੀਂ ਕਰਾ ਸਕਦੀ, ਮੇਰੇ ਪੇਕਿਆਂ 'ਚ ਵਾਧੂ ਰਿਸ਼ਤੇ, ਸੋਹਣੀ ਸੁਨੱਖੀ ਲਿਆਵਾਂ, ਚਾਰ ਕਿੱਲੇ ਪਹਿਲੀ ਆਉਂਦੀ ਆ।
ਬਿਲਕੁਲ
ਪਰ ਤਾਂ ਹੀ ਤਾਂ ਇਹਦੇ ਨਾਂ ਨਹੀਂ ਕੀਤੀ, ਤਾਂ ਹੀ ਨਹੀਂ ਨਾ ਕੀਤੀ ਵੀ ਵੇਚ ਵੱਟ ਕੇ ਖਾ ਜੂਗਾ।
ਇਹ ਵੀ ਸਹੀ ਆ ਵੀ ਵੇਚ ਵੱਟ ਕੇ ਖਾ ਜਾਊਗਾ।
ਨਾ ਨਾ ਨਾ, ਇਹਨੂੰ ਮੈਂ ਇਸ ਲਈ ਘਰੇ ਹੀ ਰੱਖਦੀ ਆ। ਮੈਂ ਤਾਂ ਕਿਸੇ ਯਾਰ ਦੋਸਤ ਨੂੰ ਨਹੀਂ ਇਹਦੇ ਥੜੇ ਚੜਨ ਦਿੰਦੀ।
ਠੀਕ
ਤੇ ਤੂੰ ਭਰਾਵਾ ਮੇਰਿਆ ਜਾ, ਅਸੀਂ ਨਹੀਂ ਕਰਨਾ ਰਿਸ਼ਤਾ।
ਠੀਕ ਹੈ ਜੀ। ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ ਠੀਕ ਹੈ।
ਯਾਰ ਮੁੰਡਾ ਦਾ ਫਿਰਦਾ ਲੱਗਦਾ ਤਾਂ ਉਹੀ ਆ, ਕਰੀਏ ਗੱਲ ਜਾਂ ਕਿਵੇਂ? ਓ ਮੱਲਾ ਕੀ ਹਾਲ ਆ?
ਹਾਂਜੀ। ਠੀਕ ਆ ਜੀ।
ਸਤਿ ਸ੍ਰੀ ਅਕਾਲ। ਪਾਣੀ ਤੂੰ ਹੀ ਫੜਾਇਆ ਸੀ ਮੈਨੂੰ ਹਨਾ?
ਹੋਰ ਠੀਕ ਆ? ਹਾਂਜੀ, ਨਹੀਂ ਫੜਾਇਆ ਸੀ। ਕਿਵੇਂ ਬਾਈ?
ਠੀਕ ਹੈ। ਕਿੰਨਾ ਕੁ ਵਾਹਣ ਆਪਣੇ ਕੋਲੇ?
ਵਾਹਣ ਹੈਗਾ ਅੱਠ ਕੁ ਕਿੱਲੇ।
ਠੀਕ ਆ। ਕੀ ਗਾ ਨਸ਼ਾ ਪੱਤਾ ਕਰਦਾ ਕੋਈ?
ਤੈਨੂੰ ਲੱਗਦਾ ਬਈ ਯਾਰ ਮੈਂ ਨਸ਼ਾ ਪੱਤਾ ਕਰਦਾ ਹੁੰਦਾ?
ਨਹੀਂ ਯਾਰ ਲੱਗਦਾ ਤਾਂ ਨਹੀਂ ਗਾ ਤੇ ਬਟ ਮੈਂ ਤੇਰੇ ਰਿਸ਼ਤੇ ਬਾਰੇ ਹੀ ਆਇਆ ਸੀ,
ਹਾਂ ਬਾਈ।
ਪਰ ਮੈਨੂੰ ਲੱਗਦਾ ਵੀ ਤੇਰੀ ਭਰਜਾਈ ਤੈਨੂੰ ਹੋਣ ਨਹੀਂ ਦਿੰਦੀ।
ਕਿਉਂ ਬਾਈ ਯਾਰ, ਕੀ ਗੱਲ ਯਾਰ?
ਉਹ ਤਾਂ ਕਹਿੰਦੀ ਛੱਡਦਾ ਹੀ ਕੁਛ ਨਹੀਂ। ਆ ਜਿਹੜੇ ਹੁਣ ਲਾਲ ਜਿਹੇ ਕੈਪਸੂਲ ਖਾਂਦਾ, ਕਹਿੰਦੀ ਉਹ ਬਹੁਤ ਖਾਂਦਾ। ਕਹਿੰਦੀ ਮੈਂ ਤਾਂ ਉਹਦੇ ਯਾਰ ਮਿੱਤਰ ਨਹੀਂ ਘਰੇ ਵੜਨ ਦਿੰਦੇ, ਅਸੀਂ ਨਹੀਂ ਕਹਿੰਦੀ ਘਰੋਂ ਕੱਢਦੇ ਉਹਨੂੰ।
ਯਾਰ
ਕਹਿੰਦੀ ਉਹਦਾ ਤਾਂ ਪਤਾ ਹੀ ਕੋਈ ਨਹੀਂ, ਉਹ ਤਾਂ ਤੇਰੇ ਨਾਲ ਪਹਿਲੀ ਹੈਗੀ ਆ ਨਹੀਂ ਕਹਿੰਦੀ
ਪੈਲੀ ਯਾਰ ਨਹੀਂ, ਪੈਲੀ ਤਾਂ ਨਹੀਂ ਜੀ ਮੇਰੇ ਨਾਲ।
ਆ ਇੱਥੇ ਕਰਕੇ ਤਾਂ ਉਹਨੇ ਕਿਹਾ। ਉਹ ਕਹਿੰਦੀ ਤਾਂ ਤਾਂ ਇਹਦੇ ਨਾਲ ਪੈਲੀ ਨਹੀਂ ਲਵਾਉਂਦੇ, ਕਹਿੰਦੀ ਇਹਦਾ ਕੀ ਪਤਾ ਵੇਚ ਵੱਟ ਕੇ ਖਾ ਜੇ।
ਬਾਈ ਮੈਨੂੰ ਅੱਜ ਪਤਾ ਲੱਗ ਗਿਆ ਵੈਸੇ। ਮੇਰੀ ਯਾਰ ਭਰਜਾਈ ਨੇ।
ਤੇਰੇ ਮੂੰਹ ਤੇ ਪੁੱਤ ਮਿੱਠੀ ਆ ਉਹ, ਤੇਰੇ ਮੂੰਹ ਤੇ ਮਿੱਠੀ ਆ, ਤੇ ਪਰ ਤੇਰਾ ਰਿਸ਼ਤਾ ਨਹੀਂ ਉਹ ਦਿੰਦੀ।
ਹਾਂ।
ਇੰਨਾ ਤੈਨੂੰ ਮੈਂ ਦੱਸਤਾ। ਜੇ ਮੱਲਾ ਸੱਚੀ ਨਹੀਂ ਕੁਛ ਖਾਂਦਾ, ਤੇਰਾ ਭਰਾ ਤੇਰੇ ਬਾਰੇ ਬਹੁਤ ਸੋਚਦਾ।
ਬਾਈ ਹੂੰ
ਐਵੇਂ ਤੇਰੇ ਭਰਾ ਦੀ ਹੁਣ ਪੈਟ ਸੁਣਦੀ ਆ, ਉਹ ਬਹੁਤ ਸੋਚਦਾ।
ਬਾਈ ਭਰਾ।
ਉਹ ਬੰਦੇ ਨੇ ਮੈਨੂੰ ਫੋਨ ਲਾਇਆ, ਕਿਸੇ ਤੋਂ ਨੰਬਰ ਲਿਆ ਵੀ ਗਾਂਹ ਦੀ ਗਾਂਹ ਪਤਾ ਲੱਗਿਆ ਵੀ ਇਹ ਰਿਸ਼ਤੇ ਕਰਾਉਂਦਾ।
ਹਾਂ।
ਉਹਨੇ ਨੰਬਰ ਲੈ ਕੇ ਮੈਨੂੰ ਫੋਨ ਲਾਇਆ, ਮੈਨੂੰ ਦੱਸਿਆ ਉਹਨੇ ਕਹਾਣੀ।
ਹੂੰ।
ਉਹਨੇ ਤਾਂ ਕੁਛ ਵੀ ਨਹੀਂ ਦੱਸਿਆ ਵੀ ਨਾ ਕੋਈ ਨਸ਼ਾ ਨਾ ਕੋਈ ਪਤਾ ਲੱਗਦਾ ਵੀ ਨਹੀਂ ਤੂੰ ਸ਼ੇਰਾ ਖਾਂਦਾ ਹੋਏਗਾ।
ਹੂੰ ਹੂੰ ਹੂੰ
ਤੇ ਬਟ ਪਰ ਤੇਰੀ ਭਰਜਾਈ ਨੇ ਤਾਂ ਉਹ ਨਸ਼ੇ ਗਿਣਾਤੇ ਜਿਹੜੇ ਜਾਣ ਤੇ ਜੜਨ ਵਾਲੇ ਆ। ਜੇ ਤੂੰ ਚਿੱਟਾ ਲਾਉਂਦਾ ਹੁੰਦਾ ਤੈਨੂੰ ਹੀ ਪਤਾ ਲੱਗ ਜਾਂਦਾ ਵੀ ਤੂੰ ਚਿੱਟਾ ਲਾਉਂਦਾ।
ਬਾਈ ਨਸ਼ੇ ਵਾਲੇ ਚਿੱਟੇ ਵਾਲੇ ਬੰਦੇ ਦਾ ਤਾਂ ਪਤਾ ਮਿੰਟੋ ਮਿੰਟ ਹੀ ਲੱਗ ਜਾਂਦਾ।
ਹਾਂ, ਤੇ ਪਰ ਇੱਕ ਗੱਲ ਹੋਰ ਸੁਣ ਲੈ, ਆਹ ਸਾਫਾ ਨਾ ਬੰਨਿਆ ਕਰ,
ਪਰ ਯਾਰ ਆਪਾਂ ਬਈ ਕਰਦੇ ਨੀ ਗੇ। ਕਿਉਂ?
ਲਾ ਦੇ ਅਮਲੀ ਸਾਫੇ ਨਾਲ ਲੱਗਦਾ।
ਲੈ ਫਿਰ ਤੂੰ ਕਹਿਦਾ ਤਾਂ ਲਾ ਦਾ।
ਵੇਖ
ਠੀਕ ਆ, ਤੇ ਮੇਰੀ ਗੱਲ ਸੁਣ।
ਜੇ ਤਾਂ ਮੱਲਾ ਵਿਆਹ ਕਰਾਉਣਾ, ਠੀਕ ਆ, ਚੁੱਪ ਕਰਕੇ ਕਹੀ ਰੱਖ ਘਰੇ, ਉਹਦੇ ਬਾਪੂ ਘਰੇ ਆ, ਕੱਲਾ ਪਿਓ ਹੀ ਆ, ਹੋਰ ਕੁਛ ਨਹੀਂ ਉਹਨਾਂ ਕੋਲੇ।
ਹਾਂ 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 ਹੂੰ ਹੂੰ ਠੀਕ ਆ ਠੀਕ ਆ,
ਥੋੜੇ ਜਿਹੇ ਨਰਮਾ ਗਰੀਬ ਘਰ ਦੀ ਕੁੜੀ ਆ।
ਕੋਈ ਚੱਕਰ ਵਾਲੀ ਗੱਲ ਨਹੀਂ ਬਾਈ।
ਤੇ ਤੈਨੂੰ ਰਿਸ਼ਤਾ ਕਰਾ ਦਿੰਨਾ, ਜੇ ਲੱਗੇਗਾ ਉਹਦੇ ਮਗਰ, ਉਹਨੇ ਨਹੀਂ ਹੋਣ ਦੇਣਾ।
ਹੂੰ ਯਾਰ ਮੇਰੀ ਭਾਬੀ ਤਾਂ ਮੈਨੂੰ ਯਾਰ ਬਹੁਤ ਵਧੀਆ ਸਮਝੀ ਤੇ ਮੈਨੂੰ ਪੁੱਤਾਂ ਵਾਂਗੂ ਪਿਆਰ ਕਰਦੀ ਆ ਯਾਰ।
ਵਧੀਆ, ਉਹ ਤਾਂ ਕਹਿੰਦੀ ਚਿੱਟੇ ਲਾਉਂਦਾ, ਚਿੱਟਾ ਲਾਉਂਦਾ, ਕੈਪਸੂਲ ਖਾਂਦਾ, ਗੋਲੀਆਂ ਖਾਂਦਾ, ਇੰਨੇ ਨਸ਼ੇ ਗਿਣਾ ਤੇ ਜਾ ਪੁੱਛ ਲੈ।
ਯਾਰ ਇਹ ਗੱਲਾਂ ਕੀਤੀਆਂ ਯਾਰ, ਕਮਾਲ ਦੀ ਗੱਲ ਆ ਯਾਰ।
ਉਹ ਤਾਂ ਕਹਿੰਦੀ ਛੱਡਦਾ ਹੀ ਕੁਛ ਨਹੀਂ।
ਉਹ ਯਾਰ ਕਮਾਲ ਆ ਯਾਰ, ਮੈਂ ਹੀ ਤਾਂ ਯਾਰ ਸਾਰਾ ਮੈਂ ਬਾਈ ਯਾਰ ਕੰਮ ਕਾਰ ਸਾਰਾ ਮੈਂ ਲਾ ਘਰ ਦਾ, ਮੈਂ ਭਾਂਡੇ ਤਾਈਂ ਵੀ ਮਾਂਜ ਦਿੰਦਾ ਮੈਂ ਬਾਈ।
ਉਹ ਕਹਿੰਦੀ ਕੁਛ ਵੀ ਨਹੀਂ ਛੱਡਦਾ ਪੁੱਤ, ਕਹਿੰਦੀ ਕੁਛ ਵੀ ਨਹੀਂ।
ਬਾਈ ਤੂੰ ਐਂ ਕਰ, ਤੂੰ ਮੈਨੂੰ ਰਿਸ਼ਤਾ ਕਰਾ, ਠੀਕ ਆ?
ਠੀਕ ਆ ਬਈ,
ਪੈਲੀ ਦਾ ਮੈਂ ਆਪਦਾ ਹਿੱਸਾ ਵੰਡਾ ਲੂੰਗਾ, ਤੂੰ ਮੈਨੂੰ ਕਰਾ, ਠੀਕ ਆ?
ਉਹ ਤਾਂ ਆ ਹੀ ਜਾਣਾ ਤੈਨੂੰ, ਤੇਰਾ ਭਰਾ ਨਹੀਂ ਮਾੜਾ, ਤੇਰਾ ਭਰਾ ਬਹੁਤ ਸਾਥ ਦਿੰਦਾ। ਤੂੰ ਉਹਨੂੰ ਛੱਡ, ਕਈ ਕੋਈ ਰੱਖ ਤੇ ਆ ਜਾ, ਤੈਨੂੰ ਮੈਂ ਪਿਓ ਨੂੰ ਸਿੱਧਾ ਹੀ ਮਿਲਾ ਦਿੰਦਾ।
ਸਾਥ ਦਿੰਦਾ ਨਾ
ਤੈਨੂੰ ਚਾਰ ਕਿੱਲੇ ਤਾਂ ਆਉਂਦੇ ਹੀ ਆਉਂਦੇ, ਨਾ ਕੀਤੇ ਨਾ ਕੀਤੇ ਯਾਰ, ਪਤਾ ਤੈਨੂੰ ਆਉਂਦੇ ਆ, ਉਹ ਆ- ਉਹ ਲਈ ਲੈਣੇ ਆ।
ਬਸ, ਕੋਈ ਕੋਈ ਚੱਕਰ ਵਾਲੀ ਆਪਣੇ ਯਾਰ ਆਉਂਦੇ ਆ, ਆਉਂਦੇ ਜਿਹੜੇ ਮੇਰੇ ਆਉਂਦੇ ਆ, ਉਹ ਤਾਂ ਆਉਂਦੇ ਆ ਬਾਈ ਯਾਰ, ਠੀਕ ਆ? ਮੈਂ ਤੂੰ ਮੈਨੂੰ ਕਰਾ ਰਿਸ਼ਤਾ, ਕੋਈ ਨਹੀਂ, ਮੈਂ ਵੇਖੂੰਗਾ।
ਬਸ ਠੀਕ ਆ, ਤਿਆਰ ਹੋ ਕੇ ਆ ਜਾ, ਪਰ ਘਰੇ ਨਹੀਂ ਮੈਂ ਜਾਂਦਾ। ਘਰੇ ਤਾਂ ਤੇਰੀ ਭਰਜਾਈ ਨੇ ਫੇਰ ਗ- ਉਹ ਗਾਲਾਂ ਕੱਢਣ ਉਹਨੇ ਤਾਂ ਮੈਨੂੰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਾਈ, ਮਿਲਦੇ ਆਪਾਂ ਬਾਅਦ ਚ।
ਚੱਲ ਮੈਂ ਇੱਥੇ ਖੜਾ ਫਿਰ, ਤਿਆਰ ਹੋ ਕੇ ਆ ਜਾ ਕਿ ਮੈਂ ਚੱਲਾਂ ਕਿਰਾਂ।
ਕੋਈ ਨਹੀਂ ਕੋਈ ਨਹੀਂ, ਤੂੰ ਚੱਲ ਬਾਈ ਕੇਰਾ ਕੇਰਾ ਚੱਲ।
ਚੱਲ ਠੀਕ ਆ, ਮੈਨੂੰ ਮਿਲ ਸ਼ਹਿਰ ਆ ਕੇ।
ਕੋਈ ਨਹੀਂ ਕੋਈ ਨਹੀਂ ਬਾਈ, ਮੈਂ ਮਿਲੂੰਗਾ ਤੈਨੂੰ, ਮਿਲ।
ਠੀਕ ਆ ਸਿਰਾ। ਗੱਲ ਸੁਣ ਉਹ ਮੁੰਡਾ, ਤੇਰੇ ਕੋਲੇ ਫੋਨ ਹੈਗਾ?
ਹਾਂ ਬਾਈ ਹਾਂ। ਬਾਈ ਯਾਰ ਮੇਰੇ ਬਾਈ ਕੋਲੇ ਆ।
ਬਾ ਫਿਰ ਉਹਦੇ ਵਾਲੇ ਤੋਂ ਫੋਨ ਲਾ ਕੇ ਤੇ ਘੰਟਾ ਘਰ ਕੋਲੇ ਜਿਹੜੀ ਕਰਿਆਨੇ ਵਾਲੀ ਦੁਕਾਨ ਆ, ਉੱਥੇ ਮੈਨੂੰ ਮਿਲ ਲਾ ਫਿਰ।
ਹਾਂ ਹਾਂ ਹਾਂ, ਠੀਕ ਆ, ਚੱਲ ਮੈਂ ਉਹਦੇ ਫੋਨ ਤੋਂ ਗੱਲ ਕਰੂੰਗਾ ਤੇਰੇ ਨਾਲ।
ਹਾਂ, ਆਪਦੇ ਬਾਈ ਭਰਜਾਈ ਕੋਲੇ ਨਾ, ਆਪਦੀ ਕੋਲੇ ਗੱਲ ਕਰ, ਆਪਦੇ ਬਾਈ ਨੂੰ ਮਿਲ ਲਾ ਇਕੱਲੇ ਨੂੰ ਜਾ ਕੇ।
ਮੈਂ ਨਾ ਪੁੱਛ ਬੇਫਿਕਰ। Okay okay okay.
ਠੀਕ ਆ।